ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਮਨ ਸਵਾਗਤ ਕਰਦਾ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਜਿਹੜੀ ਬੜੀ ਇੰਪੋਰਟੈਂਟ ਵੀਡੀਓ ਹੈ। ਹੁਣੇ ਹੁਣੇ ਜਿਹੜੀ ਇੱਕ ਅਪਡੇਟ ਆਈ ਹੈ ਸਿੱਖਿਆ ਵਿਭਾਗ ਵੱਲੋਂ। ਖਾਸ ਕਰ ਇਹ ਵੀਡੀਓ ਹੈਗੀ ਜਿਹੜੀ ਵਿਦਿਆਰਥੀ, ਅਧਿਆਪਕ ਅਤੇ ਮਾਪਿਆਂ ਲਈ ਹੈ, ਕਿਉਂਕਿ ਕੱਲ ਮਿਤੀ ਜਿਹੜਾ 5 ਅਕਤੂਬਰ ਨੂੰ ਜਿਹੜਾ ਪੇਪਰ ਹੋਣਾ ਸੀ, ਉਹ ਮੁਲਤਵੀ ਹੋ ਗਿਆ ਹੈ ਜੇ। ਤਾਂ ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਵੀਡੀਓ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ ਅਤੇ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ, ਕਿਉਂਕਿ ਤਾਂ ਕਿ ਕੱਲ ਨੂੰ ਬੱਚਿਆਂ ਦਾ ਪੇਪਰ ਸੀ, ਉਹ ਮੁਲਤਵੀ ਹੋ ਗਿਆ, ਪੇਰੈਂਟਸ ਨੂੰ ਵੀ ਇਸ ਚੀਜ਼ ਬਾਰੇ ਹੈ ਜਿਹੜੀ ਜਾਣਕਾਰੀ ਹੋਣਾ ਲਾਜ਼ਮੀ ਹੈ। ਸੋ ਟਰਮ ਐਗਜ਼ਾਮ ਦੀ ਡੇਟ ਸ਼ੀਟ ਵਿੱਚ 5/10/2024 ਦਾ ਪੇਪਰ ਮੁਲਤਵੀ ਕਰਨ ਸੰਬੰਧੀ ਹਵਾਲਾ ਦਫ਼ਤਰ ਦੇ ਪੱਤਰ ਨੰਬਰ ਅਨੁਸਾਰ ਜਿਹੜੇ ਕਿ ਮਿਤੀ 11/9/2024, ਠੀਕ ਹੈ ਜੀ। ਇਹਦੇ ਕੋਲ ਉਪਰੋਕਤ ਵਿਸ਼ੇ ਅਤੇ ਹਵਾਲਾ ਪੱਤਰ ਵੱਲ ਧਿਆਨ ਦੇਖਣ ਦੀ ਖੇਚਲ ਕੀਤੀ ਜਾਵੇ। ਹਵਾਲਾ ਪੱਤਰ ਅਨੁਸਾਰ ਜਾਰੀ ਟਰਮ 1 2024-25 ਦੀ ਡੇਟ ਸ਼ੀਟ ਵਿੱਚ ਅੰਕਿਤ ਤਬਦੀਲੀ ਕੀਤੀ ਜਾਂਦੀ ਹੈ, ਅੰਸ਼ਕ ਤਬਦੀਲੀ ਕੀਤੀ ਜਾਂਦੀ ਹੈ। ਇਹ ਤਹਿਤ ਫੀਲਡ ਵਿੱਚੋਂ ਲਗਾਤਾਰ ਆ ਰਹੀ ਮੰਗ ਨੂੰ ਮੱਦੇਨਜ਼ਰ ਰੱਖਦਿਆਂ ਮਿਤੀ 5 ਅਕਤੂਬਰ 2024 ਦਾ ਹੋਣ ਵਾਲਾ ਪੇਪਰ ਮੁਲਤਵੀ ਕੀਤਾ ਜਾਂਦਾ। ਇਹ ਪੇਪਰ ਹੁਣ ਮਿਤੀ 11 ਅਕਤੂਬਰ 2024 ਨੂੰ ਲੈਣ ਦੀ ਹਦਾਇਤ ਕੀਤੀ ਜਾਂਦੀ ਹੈ। ਭਾਵੇਂ ਤਕਰੀਬਨ ਤਕਰੀਬਨ ਤੈਅ ਹੈ ਕਿ ਇਹ ਜਿਹੜਾ ਅੱਜ ਵਾਲਾ ਪੇਪਰ ਹੈ ਜੋ ਕੈਂਸਲ ਹੋਇਆ ਹੈ, ਇਹ 11 ਤਰੀਕ ਨੂੰ ਲੈਤਾ ਜਾਊਗਾ। ਕਿਰਪਾ ਕਰਕੇ ਵੱਧ ਤੋਂ ਵੱਧ ਵਿਦਿਆਰਥੀਆਂ ਨਾਲ, ਮਾਪਿਆਂ ਨਾਲ ਅਤੇ ਅਧਿਆਪਕਾਂ ਨਾਲ ਸਾਂਝਾ ਕਰਿਓ, ਤਾਂ ਕਿ ਉਹਨਾਂ ਨੂੰ ਆਉਣ ਵਾਲੇ ਪੇਪਰ ਬਾਰੇ ਜਿਹੜਾ ਮੁਲਤਵੀ ਹੋਇਆ ਉਹਦੇ ਬਾਰੇ ਪਤਾ ਲੱਗ ਸਕੇ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।